ਪੰਜ ਪਿਆਰਿਆਂ ਵੱਲੋਂ ਜਥੇਦਾਰ ਕੁਲਦੀਪ ਸਿੰਘ ਗੜਗੱਜ ਤੇ ਗਿਆਨੀ ਟੇਕ ਸਿੰਘ tankhaiya ਕਰਾਰ। ਤਖ਼ਤ ਪਟਨਾ ਸਾਹਿਬ ਦੀ ਮਾਣ ਮਰਿਆਦਾ ਨੂੰ ਠੇਸ ਪਹੁੰਚਾਉਣ ਦੇ ਲੱਗੇ ਇਲਜ਼ਾਮ। ਸੁਖਬੀਰ ਬਾਦਲ ਨੂੰ ਵੀ 10 ਦਿਨਾਂ ਦੇ ਅੰਦਰ ਆਪਣਾ ਪੱਖ ਰੱਖਣ ਦੇ ਦਿੱਤੇ ਆਦੇਸ਼। ਢੱਡਰੀਆਂ ਵਾਲੇ ਨੇ ਪੁਰਾਣੇ ਬਿਆਨਬਾਜ਼ੀ ਲਈ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕੇ ਮੰਗੀ ਮੁਆਫੀ। ਪੰਜ ਸਿੰਘ ਸਹਿਬਾਨ ਨੇ ਖਿਮਾ ਯਾਚਨਾ ਕੀਤੀ ਪ੍ਰਵਾਨ। ਪ੍ਰਚਾਰ ਕਰਨ ਤੇ ਲੱਗੀ ਰੋਕ ਹਟਾਈ। ਢੱਡਰੀਆਂ ਵਾਲੇ ਨੇ 501 ਰੁਪਏ ਦੀ ਦੇਗ ਕਰਾ ਕੇ ਟੇਕਿਆ ਮੱਥਾ। ਭੁੱਲ ਬਖਸ਼ਾਉਣ ਤੋਂ ਬਾਅਦ ਢੱਡਰੀਆਂ ਵਾਲੇ ਦਾ ਵੱਡਾ ਬਿਆਨ, ਕਿਹਾ ਮੈਂ ਤਾਂ ਆਪਣੇ ਸ਼ਬਦਾਂ ਲਈ ਮੰਗੀ ਮਾਫੀ। ਬਾਬਾ ਹਰਨਾਮ ਸਿੰਘ ਵੀ ਗੋਲੀਆਂ ਚਲਾਉਣ ਅਤੇ ਸ਼ਬੀਲ ਬਦਨਾਮ ਕਰਨ ਲਈ ਮੰਗਣ ਖਿਮਾ। ਹਰਵਿੰਦਰ ਸਿੰਘ ਸਰਨਾ ਨੇ ਵੀ ਟਿੱਪਣੀਆਂ ਲਈ ਮੰਗੀ ਮੁਆਫੀ। ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਗੁਰਮੁਖ ਸਿੰਘ ਨੂੰ ਵੀ ਲਾਈ ਤਨਖਾਹ, ਸੇਵਾ ਅਤੇ ਪਾਠ ਕਰਨ ਦੇ ਦਿੱਤੇ ਆਦੇਸ਼। ਯੂਟਿਊਬਰ ਜੋਤੀ ਮਲਹੋਤਰਾ ਤੋਂ ਪੁੱਛਗਿੱਛ ਹੋ ਰਹੇ ਵੱਡੇ ਖੁਲਾਸੇ। ਸੂਤਰਾਂ ਮੁਤਾਬਕ ਜੋਤੀ ਨੇ ਅੰਮ੍ਰਿਤਸਰ ਦੇ ਵੱਡੇ ਧਾਰਮਿਕ ਸਥਾਨਾਂ ਦੀ ਵੀਡੀਓ ਭੇਜੀ ਸੀ ਪਾਕਿਸਤਾਨ, ਲੋਕੇਸ਼ਨ ਵੀ ਕੀਤੀ ਸੀ ਸ਼ੇਅਰ। punjab police ਦੇ ਸਾਈਬਰ ਸੈੱਲ ਦੇ ਨਿਸ਼ਾਨੇ ਤੇ ਯੂਟਿਊਬਰ ਤੇ ਵਲੌਗਰਸ। 1000 ਯੂਟਿਊਬਰਸ ਦਾ ਖੰਗਾਲਿਆ ਜਾ ਰਿਹਾ ਕੰਟੈਂਟ। ਪਾਕਿਸਤਾਨ ਤੇ ਬਣਾਏ ਕੰਟੈਂਟ ਦੀ ਕੀਤੀ ਜਾਵੇਗੀ ਜਾਂਚ। ਜਾਸੂਸੀ ਕਾਂਡ 'ਚ ਇੱਕ ਹੋਰ ਯੂਟਿਊਬਰ ਤੋਂ ਪੁੱਛਗਿੱਛ ਕਰੇਗੀ ਹਰਿਆਣਾ ਪੁਲਿਸ। ਜੋਤੀ ਮਲਹੋਤਰਾ ਨਾਲ ਫੋਟੋ 'ਚ ਨਜ਼ਰ ਆਇਆ ਸੀ ਨਵਾਂਕੁਰ ਚੌਧਰੀ ਉਰਫ ਯਾਤਰੀ ਡਾਕਟਰ। ਫਿਲਹਾਲ ਆਇਰਲੈਂਡ 'ਚ ਹੈ ਨਵਾਂਕੁਰ। ਸੋਨੀਪਤ ਦੀ ਅਸ਼ੋਕਾ ਯੂਨੀਵਰਸਿਟੀ ਦੇ ਪ੍ਰੋਫੈਸਰ ਅਲੀ ਖਾਨ ਨੂੰ ਅੰਤਰਿਮ ਜ਼ਮਾਨਤ, ਸੁਪਰੀਮ ਕੋਰਟ ਤੋਂ ਮਿਲੀ ਰਾਹਤ। ਅਲੀ ਖਾਨ ਨੇ ਆਪਰੇਸ਼ਨ ਸਿੰਦੂਰ ਨੂੰ ਲੈ ਕੇ ਸੋਸ਼ਲ ਮੀਡੀਆ ਤੇ ਕੀਤੀਆਂ ਸੀ ਟਿੱਪਣੀਆਂ। ਪਾਕਿਸਤਾਨ ਦੇ ਸਿੰਧ ਸੂਬੇ 'ਚ ਗ੍ਰਹਿ ਮੰਤਰੀ ਦੇ ਘਰ ਤੇ ਭੀੜ ਨੇ ਕੀਤਾ ਹਮਲਾ। ਪ੍ਰਦਰਸ਼ਨਕਾਰੀਆਂ ਨੇ ਮੰਤਰੀ ਦੇ ਘਰ ਨੂੰ ਲਾਈ ਅੱਗ। ਸਰਕਾਰੀ ਪ੍ਰੋਜੈਕਟ ਦੇ ਵਿਰੋਧ ਦੌਰਾਨ ਭੜਕੀ ਹਿੰਸਾ, ਕਈ ਪ੍ਰਦਰਸ਼ਨਕਾਰੀਆਂ ਦੀ ਮੌਤ ਦੀ ਖਬਰ। ਅੰਮ੍ਰਿਤਸਰ ਦੇ ਪਿੰਡ ਮਕਬੂਲਪੁਰਾ 'ਚ ਭਰਾ ਨੇ ਭੈਣ ਦਾ ਕੀਤਾ ਮਰਡਰ। ਪੈਸੇ ਚੋਰੀ ਕਰਨ ਤੋਂ ਰੋਕਣ ਤੇ ਉਤਾਰਿਆ ਮੌਤ ਦੇ ਘਾਟ। ਆਨਲਾਈਨ ਗੇਮ ਲਈ ਕਰ ਰਿਹਾ ਸੀ ਚੋਰੀ। news18 punjab ਦੇਖ ਰਹੇ ਹੋ ਤੁਸੀਂ, ਮੈਂ ਹਾਂ ਰਣਬੀਰ ਸਿੰਘ ਰਾਣਾ। ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ। ਵੱਡੀ ਖਬਰ ਆ ਰਹੀ ਹੈ, ਜਥੇਦਾਰ ਕੁਲਦੀਪ ਸਿੰਘ ਗੜਗੱਜ ਨੂੰ tankhaiya ਕਰਾਰ ਦੇ ਦਿੱਤਾ ਗਿਆ ਹੈ। ਪੰਜ ਪਿਆਰਿਆਂ ਦੇ ਵੱਲੋਂ ਜਥੇਦਾਰ ਨੂੰ tankhaiya ਕਰਾਰ ਦਿੱਤਾ ਗਿਆ ਹੈ। ਇਸ ਦੇ ਨਾਲ ਹੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਟੇਕ ਸਿੰਘ ਨੂੰ ਵੀ tankhaiya ਕਰਾਰ ਦੇ ਦਿੱਤਾ ਗਿਆ। ਪਟਨਾ ਸਾਹਿਬ ਦੇ ਪੰਜ ਪਿਆਰਿਆਂ ਦੇ ਵੱਲੋਂ ਇਹ ਐਲਾਨ ਕੀਤਾ ਗਿਆ। ਇਹ ਵੱਡੀ ਖਬਰ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਗਿਆਨੀ ਕੁਲਦੀਪ ਸਿੰਘ ਗੜਗੱਜ ਤੇ ਉਹਨਾਂ ਨੂੰ tankhaiya ਕਰਾਰ ਦੇ ਦਿੱਤਾ ਗਿਆ। ਇਹ ਪੰਜ ਪਿਆਰਿਆਂ ਦੇ ਵੱਲੋਂ ਜਥੇਦਾਰ ਸਾਹਿਬ ਨੂੰ tankhaiya ਕਰਾਰ ਦਿੱਤਾ ਗਿਆ। ਇਸ ਦੇ ਨਾਲ ਹੀ ਗਿਆਨੀ ਟੇਕ ਸਿੰਘ ਜਿਹੜੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਥਾਪੇ ਗਏ ਨੇ, ਉਹਨਾਂ ਨੂੰ ਵੀ tankhaiya ਕਰਾਰ ਦਿੱਤਾ ਗਿਆ ਹੈ। ਪਟਨਾ ਸਾਹਿਬ ਦੇ ਪੰਜ ਪਿਆਰਿਆਂ ਦੇ ਵੱਲੋਂ ਇਹ ਐਲਾਨ ਕੀਤਾ ਗਿਆ ਹੈ। ਪੰਜ ਪਿਆਰਿਆਂ ਦੀ ਵਿਸ਼ੇਸ਼ ਇਕੱਤਰਤਾ ਦੇ ਵਿੱਚ ਇਹ ਵੱਡਾ ਫੈਸਲਾ ਲਿਆ ਗਿਆ। ਤਖਤ ਪਟਨਾ ਸਾਹਿਬ ਦੀ ਮਾਣ ਮਰਿਆਦਾ ਨੂੰ ਠੇਸ ਪਹੁੰਚਾਉਣ ਦੇ ਇਲਜ਼ਾਮ ਲੱਗੇ ਨੇ। ਇਸ ਦੇ ਨਾਲ ਹੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਨੂੰ ਵੀ ਤਖਤ ਪਟਨਾ ਸਾਹਿਬ ਆਉਣ ਦੇ ਆਦੇਸ਼ ਦਿੱਤੇ ਗਏ ਨੇ। 10 ਦਿਨਾਂ ਦੇ ਅੰਦਰ ਅੰਦਰ ਸੁਖਬੀਰ ਬਾਦਲ ਨੂੰ ਆਪਣਾ ਪੱਖ ਰੱਖਣ ਦੇ ਆਦੇਸ਼ ਦਿੱਤੇ ਨੇ।
ਜੋ ਕੁਝ ਵੀ ਹੈਗਾ ਉਹਨਾਂ ਨੂੰ ਸੱਚ ਪਤਾ ਹੈ। ਸੱਚ ਇਹੀ ਆ ਵੀ ਇਦਾਂ ਦਾ ਕੁਝ ਵੀ ਨਹੀਂ ਹੋਇਆ ਜਿਵੇਂ ਦਾ ਕਿਹਾ ਜਾ ਰਿਹਾ ਵਾ। ਜੋ ਕੁਝ ਵੀ ਹੈਗਾ ਉਹਨਾਂ ਨੂੰ ਸੱਚ ਪਤਾ ਹੈ। ਸੱਚ ਇਹੀ ਆ ਵੀ ਇਦਾਂ ਦਾ ਕੁਝ ਵੀ ਨਹੀਂ ਹੋਇਆ ਜਿਵੇਂ ਦਾ ਕਿਹਾ ਜਾ ਰਿਹਾ ਵਾ। ਜੋ ਕੁਝ ਵੀ ਹੈਗਾ ਉਹਨਾਂ ਨੂੰ ਸੱਚ ਪਤਾ ਹੈ। ਸੱਚ ਇਹੀ ਆ ਵੀ ਇਦਾਂ ਦਾ ਕੁਝ ਵੀ ਨਹੀਂ ਹੋਇਆ ਜਿਵੇਂ ਦਾ ਕਿਹਾ ਜਾ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਜੋ।
ਤਾਂ ਇਸ ਵੇਲੇ ਸ਼੍ਰੋਮਣੀ ਕਮੇਟੀ ਤੋਂ ਮੈਂਬਰ ਗੁਰਚਰਨ ਸਿੰਘ ਗਰੇਵਾਲ ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ। ਗਰੇਵਾਲ ਸਾਹਿਬ, news18 ਤੇ ਸਵਾਗਤ ਹੈ। ਪਰ ਬਹੁਤ ਵੱਡੀ ਖਬਰ ਆ ਰਹੀ ਹੈ ਕਿ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਨੇ ਤੇ ਜਿਹੜੇ ਕੇਸਗੜ੍ਹ ਸਾਹਿਬ ਦੇ ਜਥੇਦਾਰ ਨੇ ਗਿਆਨੀ ਕੁਲਦੀਪ ਸਿੰਘ ਗੜਗੱਜ, ਉਹਨਾਂ ਨੂੰ ਵੀ tankhaiya ਕਰਾਰ ਦੇ ਦਿੱਤਾ ਗਿਆ। ਦਮਦਮਾ ਸਾਹਿਬ ਦੇ ਜਥੇਦਾਰ ਸਾਹਿਬ ਨੇ ਗਿਆਨੀ ਟੇਕ ਸਿੰਘ, ਉਹਨਾਂ ਨੂੰ ਵੀ tankhaiya ਕਰਾਰ ਦੇ ਦਿੱਤਾ ਗਿਆ। ਅਜਿਹਾ ਕਿਉਂ ਹੈ ਤੇ ਤੁਸੀਂ ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਗੱਲ ਇਹ ਹੈ ਕਿ ਧਾਰਮਿਕ ਮਾਮਲਾ ਵਾ, ਮੈਂ ਇਹਦੇ 'ਚ ਕੋਈ ਜ਼ਿਆਦਾ ਵੱਡੀ ਟਿੱਪਣੀ ਨਹੀਂ ਕਰ ਸਕਦਾ, ਪਰ ਪਿਛਲੇ ਦਿਨਾਂ ਦੇ ਵਿੱਚ ਕੋਈ ਇਤਰਾਜ਼ ਆਇਆ ਸੀ ਕਿ ਜਿਹੜੇ ਤਖਤ ਸ੍ਰੀ ਪਟਨਾ ਸਾਹਿਬ ਤੇ ਜਿਹੜੇ ਮਤਲਬ ਇਸ ਟਾਈਮ ਸੇਵਾ ਨਿਭਾ ਰਹੇ ਨੇ, ਉਹਨਾਂ ਨੂੰ ਪੰਜ ਬਾਣੀਆਂ ਕੰਠ ਨਹੀਂ ਨੇ।
ਜੀ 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 ਜੀ।
ਉਹਨਾਂ ਦੇ ਪਰਿਵਾਰਕ ਜਿਹੜੇ ਮੈਂਬਰ ਆ, ਉਹਨਾਂ ਦੇ ਬਾਰੇ 'ਚ ਜ਼ਿਕਰ ਆਇਆ ਸੀ।
ਜੀ।
ਸੋ ਇਹ ਕੋਈ ਕਾਨੂੰਨ ਹੀ ਨਹੀਂ ਹੈ ਕਿ ਕਿਤੇ ਵੀ ਬੈਠੇ ਪੰਜ ਬੰਦੇ ਤੇ ਆਪਣੇ ਆਪ ਨੂੰ ਪੰਜ ਪਿਆਰੇ ਕਹਿ ਕੇ ਤੇ ਉਹ ਦੂਜਿਆਂ ਨੂੰ ਤਲਬ ਕਰ ਲੈਣ ਤੇ 500 ਛੇਕ ਦੇਣ। ਇਸ ਤਰ੍ਹਾਂ ਤਾਂ ਬਹੁਤ ਵੱਡੀ ਇੱਕ ਜਿਵੇਂ ਕਹਿੰਦੇ ਨਾ ਵੀ ਅਸਥਿਰਤਾ ਪੈਦਾ ਹੋ ਜਾਏਗੀ।
ਜੀ।
ਤਖਤਾਂ ਦੀ ਜਿਹੜੀ ਮਰਯਾਦਾ ਉਹ ਆਪਣੇ ਆਪ ਦੇ ਵਿੱਚ ਬੜੀ ਮਹਾਨ ਆ।
ਜੀ।
ਅਕਾਲ ਤਖਤ ਸਾਹਿਬ ਸਾਡੇ ਲਈ ਸਰਵਉੱਚ ਆ, ਸਾਰੇ ਤਖਤ ਇਸ ਗੱਲ ਨੂੰ ਮੰਨਦੇ ਆ। ਇਹ ਜਿਹੜਾ ਅੱਜ ਗੱਲ ਕਹੀ ਗਈ ਆ, ਉਹ ਗੱਲ ਇਹੋ ਹੀ ਕਹੀ ਗਈ ਆ ਕਿ ਜੋ ਪਿਛਲੇ ਸਮੇਂ ਦੇ ਵਿੱਚ ਇਨਕੁਆਰੀਆਂ ਹੋਈਆਂ ਸੀ, ਉਹ ਇਨਕੁਆਰੀਆਂ ਦੀ ਰਿਪੋਰਟ ਜ਼ਾਹਰ ਕੀਤੀ ਹੈ ਤੇ ਨਾਲ ਉਹਨਾਂ ਨੇ ਉਹਨਾਂ ਵਾਸਤੇ ਇੱਕ ਚੰਗਾ ਕੰਮ ਕੀਤਾ ਕਿ ਜਿਹੜੀ ਕੋਈ ਉਂਗਲ ਉਠਾ ਰਹੇ ਨੇ ਕਿ ਜੇ ਤਖਤ ਸਾਹਿਬਾਨ ਤੇ ਡਿਊਟੀ ਨਿਭਾ ਰਹੇ ਨੂੰ ਪੰਜ ਬਾਣੀਆਂ ਨਹੀਂ ਆਉਂਦੀਆਂ ਹੋਣਗੀਆਂ ਤਾਂ ਉਹ ਸਾਡੇ ਵਾਸਤੇ ਬੜੀ ਬੜੀ ਜਿਵੇਂ ਕਹਿੰਦੇ ਸ਼ਰਮਿੰਦਗੀ ਵਾਲੀ ਗੱਲ ਹੋਈ।
ਜੀ, ਜੀ ਗਰੇਵਾਲ ਸਾਹਿਬ, ਇਸ ਗੱਲ ਦਾ ਤਾਂ ਜ਼ਿਕਰ ਇਸ ਲੈਟਰ ਦੇ ਵਿੱਚ ਜਿਹੜਾ ਸਾਡੇ ਕੋਲ ਪਹੁੰਚਿਆ ਉਸ ਦੇ ਵਿੱਚ ਜ਼ਿਆਦਾ ਨਹੀਂ ਹੈਗਾ, ਪਰ ਦੇਖੋ ਸ਼੍ਰੀ ਅਕਾਲ ਤਖਤ ਸਾਹਿਬ ਹੈ, ਸਭ ਨੂੰ ਪਤਾ ਹੈ ਕਿ ਸਿੱਖ ਧਰਮ ਦੇ ਵਿੱਚ ਪੰਜ ਤਖਤ ਸਾਹਿਬਾਨ ਨੇ ਤੇ ਪਟਨਾ ਸਾਹਿਬ ਵੀ ਉਸ ਦੇ ਵਿੱਚੋਂ ਇੱਕ ਹੈ। ਤੇ ਪਟਨਾ ਸਾਹਿਬ ਤੋਂ ਅਜਿਹਾ ਹੁਕਮਨਾਮਾ ਜਾਰੀ ਹੋਣਾ, ਉੱਥੋਂ ਦੇ ਜਥੇਦਾਰ ਨੇ ਜਾਂ ਹੈੱਡ ਗ੍ਰੰਥੀ ਨੇ ਜਾਂ ਪੰਜ ਪਿਆਰਿਆਂ ਦੇ ਵੱਲੋਂ ਇਸ ਤਰ੍ਹਾਂ ਦੂਜੇ ਤਖਤ ਸਾਹਿਬ ਦੇ ਜਥੇਦਾਰ ਨੂੰ tankhaiya ਕਰਾਰ ਦੇ ਦੇਣਾ, ਇਹਨੂੰ ਤੁਸੀਂ ਕਿਵੇਂ ਸਮਝਿਆ ਜਾਵੇ? ਇਹਨੂੰ ਸੰਗਤ ਕਿਵੇਂ ਸਮਝੇ ਇਸ ਗੱਲ ਨੂੰ? ਕਿਉਂਕਿ ਆਪਸ ਦੇ ਵਿੱਚ ਇਹ ਤਾਂ ਟਕਰਾਅ ਵਾਲੀ ਸਥਿਤੀ ਹੋ ਗਈ ਹੈ। ਗਰੇਵਾਲ ਸਾਹਿਬ, ਆਵਾਜ਼ ਮਿਲ ਰਹੀ ਹੈ?
ਹਾਂ, ਮੈਨੂੰ ਮਿਲ ਰਹੀ ਹੈ, ਮੈਨੂੰ ਮਿਲ ਰਹੀ ਹੈ, ਆ ਰਹੀ ਤਾਂ।
ਮੇਰਾ ਇਹੀ ਸਵਾਲ ਸੀਗਾ ਕਿ ਦੇਖੋ, ਸੰਗਤ ਦੇ ਵਿੱਚ ਤਾਂ ਇਸ ਨੂੰ ਲੈ ਕੇ ਫਿਰ ਹੁਣ ਕਿਸ ਤਰ੍ਹਾਂ ਦਾ ਜਾ ਰਿਹਾ ਹੈ। ਇੱਕ ਪਾਸੇ ਪਟਨਾ ਸਾਹਿਬ ਹੈ, ਉਹ ਵੀ ਬਹੁਤ ਸਤਿਕਾਰਯੋਗ, ਉਹ ਵੀ ਤਖਤ ਸਾਹਿਬ ਹੈ, ਤੇ ਇੱਧਰ ਅਕਾਲ ਤਖਤ ਸਾਹਿਬ ਹੈ ਜਾਂ ਕੇਸਗੜ੍ਹ ਸਾਹਿਬ ਹੈ, ਜਿੰਨੇ ਵੀ ਤਖਤ ਸਾਹਿਬ ਨੇ ਸਿੱਖ ਧਰਮ ਦੇ ਵਿੱਚ ਪੰਜ ਤਖਤ ਸਾਹਿਬ ਨੇ। ਤੇ ਹੁਣ ਪਟਨਾ ਸਾਹਿਬ ਦੇ ਤੋਂ ਜੇ ਇਸ ਤਰ੍ਹਾਂ ਦਾ ਕੋਈ ਹੁਕਮਨਾਮਾ ਜਾਰੀ ਹੁੰਦਾ ਦੂਜੇ ਜਥੇਦਾਰ ਸਾਹਿਬ ਦੇ ਲਈ, ਤਾਂ ਫਿਰ ਇਸ ਨੂੰ ਕਿਵੇਂ ਦੇਖਿਆ ਜਾਵੇ ਇਸ ਗੱਲ ਨੂੰ, ਜੋ ਸਿੱਖ ਕੌਮ ਦੇ ਵਿੱਚ ਵੀ ਇਸ ਨੂੰ ਲੈ ਕੇ ਬਹੁਤ ਸਾਰੇ ਸਵਾਲ ਹੋਣਗੇ।
ਦੇਖੋ ਜੀ, ਇਸ ਗੱਲ ਬਾਰੇ ਕੋਈ ਸਵਾਲ ਨਹੀਂ ਜੀ। ਇਦਾਂ ਤਾਂ ਕੋਈ ਵੀ ਕਿਤੋਂ ਉੱਠ ਕੇ ਪੰਜ ਬੰਦੇ ਬਿਠਾ ਕੇ ਤੇ ਉਹ ਦੂਸਰਿਆਂ ਨੂੰ ਛੇਕ ਦੇਣਗੇ।
ਜੀ
ਇੱਕ ਮਰਜ਼ਾਦਾ ਹੁੰਦੀ ਆ।
ਜੀ
ਇੱਕ ਪੰਜ ਜਿਹੜੇ ਸਿੰਘ ਸਾਹਿਬਾਨ ਨੇ, ਪੰਜ ਤਖਤਾਂ ਦੀ ਨੁਮਾਇੰਦਗੀ ਕਰਨ ਵਾਲੇ ਲੋਕ ਜਿਹੜੇ ਆ ਇਕੱਠੇ ਹੁੰਦੇ ਆ, ਉਹ ਸਾਡੇ ਲਈ ਸਰਵ ਉੱਚ ਨੇ, ਉਹੀ ਇਸ ਗੱਲ ਦਾ ਫੈਸਲਾ ਕਰਦੇ ਨੇ।
ਜੀ
ਜਿਹੜੀ ਗੱਲ ਜਥੇਦਾਰ ਸਾਹਿਬ ਨੇ ਅਕਾਲ ਤਖਤ ਸਾਹਿਬ ਤੋਂ ਕਹੀ ਆ, ਉਹ ਇਸੇ ਸੰਦਰਭ 'ਚ ਕਹੀ ਆ ਕਿ ਤਖਤ ਸ੍ਰੀ ਪਟਨਾ ਸਾਹਿਬ ਦੇ ਨਾਲ ਸੰਬੰਧਿਤ ਜਿਨ੍ਹਾਂ ਲੋਕਾਂ ਬਾਰੇ ਕੋਈ ਟਿੱਪਣੀ ਕੀਤੀ ਗਈ ਸੀ, ਉਸ ਦਾ ਖੁਲਾਸਾ ਕੀਤਾ ਜਾਵੇ ਤਾਂ ਕਿ ਬਦਨਾਮੀ ਨਾ ਕਰਨ ਦੀ ਕੋਸ਼ਿਸ਼ ਨਾ ਹੋਵੇ।
ਜੀ।
ਜਿਹੜੀ
ਕੋਈ ਇਤਿਹਾਸ ਦੇ ਵਿੱਚ ਇਸ ਤਰ੍ਹਾਂ ਦੀ ਐਗਜ਼ਾਮਪਲ ਮਿਲਦੀ ਹੈ ਗਰੇਵਾਲ ਸਾਹਿਬ? ਕੋਈ ਪਹਿਲਾਂ ਵੀ ਇਸ ਤਰ੍ਹਾਂ ਹੋਇਆ ਕਦੇ?
ਇਹੀ ਪਟਨਾ ਸਾਹਿਬ ਤੋਂ ਪਹਿਲਾਂ ਵੀ ਗਿਆਨੀ ਹਰਪ੍ਰੀਤ ਸਿੰਘ ਹੋਣਾ ਬਾਰੇ ਵੀ ਇਸ ਤਰ੍ਹਾਂ ਦੀ ਬਿਆਨਬਾਜ਼ੀ ਕੀਤੀ ਗਈ ਸੀ।
ਜੀ
ਸੋ ਇਹ ਇੱਕ ਸਾਜ਼ਿਸ਼ ਆ। ਅਸੀਂ ਇਹਨੂੰ ਇਹ ਗੱਲ ਅੱਜ ਅਸੀਂ ਇਹ ਨਹੀਂ ਕਹਿੰਦੇ ਕਿ ਫਲਾਨੀ ਸ਼ਕਤੀ ਇਸ ਦੇ ਪਿੱਛੇ ਕੰਮ ਕਰ ਰਹੀ ਆ, ਪਰ ਇਹ ਤਖਤਾਂ ਦਾ ਆਪਸੀ ਟਕਰਾਅ ਕਰਵਾਉਣ ਦੇ ਪਿੱਛੇ ਕੁਝ ਸ਼ਕਤੀਆਂ ਨੇ, ਆਉਣ ਵਾਲੇ ਦਿਨਾਂ ਵਿੱਚ ਜਗਜਾਰ ਵੀ ਹੋ ਜਾਣਗੀਆਂ।
ਜੀ ਜੀ ਜੀ
ਪਰ ਇਸ ਤਰ੍ਹਾਂ ਦੇ ਫੈਸਲੇ ਜਿਹੜੇ ਆ, ਜਿਹੜੇ ਪੰਥ ਦੇ ਵਿੱਚ ਦਫਾੜ ਪਾਉਂਦੇ ਆ, ਪੰਥ ਵਿੱਚ ਟਕਰਾਅ ਪੈਦਾ ਕਰਦੇ ਆ, ਸਮੁੱਚਾ ਪੰਥ ਇਸ ਨੂੰ ਕਦੇ ਵੀ ਪ੍ਰਵਾਨ ਨਹੀਂ ਕਰੇਗਾ, ਨਾ ਹੀ।
ਜੀ, ਤਾਂ ਤੁਹਾਨੂੰ ਲੱਗਦਾ ਕਿ ਇਸ ਦੇ ਪਿੱਛੇ ਕੋਈ ਹੋਰ ਹੈ? ਜਿਹੜੇ ਦੇਖੋ, ਇਸ ਜਿਹੜੀ ਸਾਡੇ ਕੋਲੇ ਲੈਟਰ ਹੈ ਉਸ ਦੇ ਵਿੱਚ ਬਹੁਤ ਸਾਰੇ ਸਾਈਨ ਨੇ।
ਬੜੀ
ਸਿੰਘ ਸਾਹਿਬ ਭਾਈ ਬਲਦੇਵ ਸਿੰਘ ਹੈੱਡ ਗ੍ਰੰਥੀ ਦੇ ਨੇ, ਸਿੰਘ ਸਾਹਿਬ ਭਾਈ ਅਮਰਜੀਤ ਸਿੰਘ ਮੀਤ ਗ੍ਰੰਥੀ ਦੇ ਨੇ, ਸਿੰਘ ਸਾਹਿਬ ਭਾਈ ਪਰਸ਼ੂਰਾਮ ਸਿੰਘ ਜੀ ਸੀਨੀਅਰ ਮੀਤ ਗ੍ਰੰਥੀ ਦੇ ਨੇ, ਭਾਈ ਗੁਰਦਿਆਲ ਸਿੰਘ ਨੇ ਐਡੀਸ਼ਨਲ ਹੈੱਡ ਗ੍ਰੰਥੀ ਨੇ। ਇਹ ਸਾਰੇ ਤਖਤ ਸ੍ਰੀ ਹਰਮੰਦਰ ਜੀ ਪਟਨਾ ਸਾਹਿਬ ਦੇ ਗ੍ਰੰਥੀ ਨੇ, ਹੈੱਡ ਗ੍ਰੰਥੀ ਨੇ, ਮੀਤ ਗ੍ਰੰਥੀ ਨੇ। ਉਹਨਾਂ ਦੀ ਇੱਕ ਲੈਟਰ ਹੈ, ਬਕਾਇਦਾ ਤੌਰ ਤੇ ਸਿਗਨੇਚਰ ਨੇ, ਤੇ ਉੱਥੋਂ ਦੀ ਜੋ ਲੈਟਰ ਹੈੱਡ ਹੈ ਉਸ ਤੇ ਸਾਰਾ ਕੁਝ ਇਹ ਬਿਆਨ ਲਿਖਿਆ ਗਿਆ, ਹੁਕਮਨਾਮਾ ਕਹਿ ਸਕਦੇ ਹਾਂ ਇਹਨੂੰ, ਜਿਹੜਾ ਪੰਜ ਪਿਆਰਿਆਂ ਦੇ ਵੱਲੋਂ ਇਹ।
100 ਸਾਈਨ 100 ਸਾਈਨ ਵੀ ਕਰਾ ਕੇ ਦੇ ਸਕਦਾ, ਇਹਦਾ ਮਤਲਬ ਉਹਨੂੰ ਤੁਸੀਂ ਮਰਯਾਦਾ ਜਿਹੜੀ ਪੁਰਾਤਨ ਮਰਯਾਦਾ ਚੱਲ ਰਹੀ ਆ ਉਹਨੂੰ ਉਹਦੇ ਤੁਸੀਂ ਇਨਵੋਲਵ ਕਰ ਸਕਦੇ ਹੋ।
ਕਿਹਾ ਗਿਆ। ਜੀ।
ਜਿਹੜੀਆਂ ਮਰਯਾਦਾਵਾਂ ਚੱਲਦੀਆਂ, ਅਕਾਲ ਤਖਤ ਸਾਹਿਬ ਤੇ ਬੈਠ ਕੇ ਫੈਸਲੇ ਹੁੰਦੇ ਨੇ, ਪਟਨਾ ਸਾਹਿਬ ਦੇ ਜਥੇਦਾਰ ਵੀ ਆਉਂਦੇ ਨੇ, ਸਾਰੇ ਤਖਤਾਂ ਦੇ ਜਥੇਦਾਰ ਆਉਂਦੇ ਨੇ, ਨੁਮਾਇੰਦਗੀ ਹੁੰਦੀ ਆ, ਤਾਂ ਫਿਰ ਇਹ ਫੈਸਲੇ ਹੁੰਦੇ ਆ।
ਜੀ ਜੀ
ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਵਾ ਇਹ ਜਿਨ੍ਹਾਂ ਨੇ ਵੀ ਕੀਤੀਆਂ ਨੇ ਉਹਨਾਂ ਨੂੰ ਨਹੀਂ ਕਰਨੀਆਂ ਚਾਹੀਦੀਆਂ। ਬੈਠ ਕੇ ਮਸਲਾ ਸੁਲਝੇਗਾ। ਆਉਣ ਵਾਲੇ ਦਿਨਾਂ ਵਿੱਚ ਜਥੇਬੰਦੀਆਂ ਇਸ ਦਾ ਜਿਹੜਾ ਜਿਵੇਂ ਕਹਿੰਦੇ ਨੋਟਿਸ ਲੈਣਗੀਆਂ।
ਜੀ ਜੀ।
ਇਸ ਤਰ੍ਹਾਂ ਕੋਈ ਵੀ ਕਿਵੇਂ ਕੋਈ ਵੀ ਫੈਸਲਾ ਨਹੀਂ ਕਰ ਸਕਦਾ।
ਚਲੋ, ਬਹੁਤ ਧੰਨਵਾਦ ਗੁਰਚਰਨ ਸਿੰਘ ਗਰੇਵਾਲ ਜੀ। ਇਸ ਵੇਲੇ ਸਾਡੇ ਨਾਲ ਪਟਨਾ ਸਾਹਿਬ ਦੇ ਸਾਬਕਾ ਜਥੇਦਾਰ ਰਣਜੀਤ ਸਿੰਘ ਜੀ ਵੀ ਜੁੜੇ ਨੇ। ਰਣਜੀਤ ਸਿੰਘ ਜੀ, ਸਵਾਗਤ ਹੈ। ਤੁਹਾਡੇ ਵੀ ਧਿਆਨ ਦੇ ਵਿੱਚ ਇਹ ਜਿਹੜੀ ਖਬਰ ਆਈ ਹੋਏਗੀ, ਕਿਸ ਢੰਗ ਦੇ ਨਾਲ tankhaiya ਕਰਾਰ ਦੇ ਦਿੱਤਾ ਗਿਆ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੂੰ, ਟੇਕ ਸਿੰਘ ਨੂੰ, ਦੋਵੇਂ ਜਥੇਦਾਰ ਨੇ, ਤੇ ਇਸ ਵੇਲੇ ਪਟਨਾ ਸਾਹਿਬ ਤੋਂ ਇਹ ਹੁਕਮਨਾਮਾ ਜਾਰੀ ਹੋਇਆ। ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਗੱਲ ਇਹ ਹੈ, ਜਿਹੜੇ ਇਹ ਗੱਲ ਸੁਣਨੇ ਬੜੀ ਦੁਰਭਾਗਪੂਰਨ ਹੈ, ਮੰਦਭਾਗੀ ਘਟਨਾ ਹੈ।
ਜੀ ਜੀ।
ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ tankhaiya ਕਰਨਾ, ਇਹ ਆਸਮਾਨ ਤੇ ਚੰਦ ਤੇ ਥੁੱਕਣ ਵਾਲੀ ਗੱਲ।
ਜੀ, ਜੀ।
ਇਹਨਾਂ ਨੇ ਜੇ ਖੇਹ ਉਡਾਈ ਜਿਹੜੀ ਇਹਨਾਂ ਦੇ ਸਿਰ 'ਚ ਹੀ ਪੈ ਜਾਣੀ।
ਜੀ।
ਇਹਨਾਂ ਨੂੰ ਕੀ ਰਾਈਟ ਹੈਗਾ, ਜਦ ਇਹਨਾਂ ਨੂੰ ਇਹ ਰਾਈਟ ਹੀ ਨਹੀਂ ਹੈ। ਪਿਛਲੇ ਜਥੇਦਾਰ ਹਰਪ੍ਰੀਤ ਸੁਣਾ ਵੇਲੇ ਇਹਨਾਂ ਨੂੰ ਪੰਜ ਬਾਣੀਆਂ ਸੁਣਾਉਣ ਲਈ ਕਿਹਾ ਸੀ, ਉਹਨਾਂ ਨੂੰ ਆਉਂਦੀਆਂ ਨਹੀਂ।
ਜੀ ਜੀ।
ਇਹਨਾਂ ਦੇ ਘਰਾਂ ਵਿੱਚ ਸਿੱਖੀ ਨਹੀਂ ਹੈ, ਬੱਚੇ ਕੇਸ ਕੱਟਦੇ ਨੇ, ਸਿਗਰਟਾਂ ਪੀਂਦੇ ਨੇ, ਆਪ ਇਹ ਸਾਰੀ ਰਾਤ ਧੂੰਆਂ ਸੁੰਘ ਕੇ ਤੇ ਸਵੇਰੇ ਗੁਰਦੁਆਰੇ ਆ ਜਾਂਦੇ ਨੇ।
ਜੀ
ਉਹ ਵੀ ਕਦੀ ਕਦੀ ਆ ਗਏ ਜਦੋਂ ਕੋਈ ਕਿਸੇ ਨੂੰ tankhaiya ਕਰਨਾ ਹੈ, ਕੁਛ ਕਰਨਾ।
ਜੀ।
ਇਸ ਕਰਕੇ ਇਹ ਬੜਾ ਮੰਦਭਾਗਾ ਰਵੱਈਆ ਹੈਗਾ। ਇਹਦਾ ਸਾਰੀਆਂ ਜਿਹੜੀਆਂ ਸਿੱਖ ਜਥੇਬੰਦੀਆਂ ਨੇ ਇਹਦਾ ਨੋਟਿਸ ਲੈਣਗੀਆਂ। ਔਰ ਇਹਨਾਂ ਨੇ ਤਾਂ ਅਸਲ 'ਚ ਤਖਤ ਸਾਹਿਬ ਤੇ ਇੱਕ ਟੱਬਰ ਨੇ ਕਬਜ਼ਾ ਕੀਤਾ ਹੋਇਆ।
ਜੀ।
ਔਰ ਮੈਂ ਜੇ ਸਪਸ਼ਟ ਕਹਾਂ ਤਾਂ ਇਹ ਨਰੈਣੂ ਮਹੰਤ ਤੋਂ ਅੱਗੇ ਲੰਘੇ ਹੋਏ ਨੇ, ਉਹ ਸਾਰੀਆਂ ਗੱਲਾਂ ਇਹਨਾਂ 'ਚ ਹੈਗੀਆਂ।
ਪਰ ਰਣਜੀਤ ਸਿੰਘ ਜੀ, ਇਸ ਦੇ ਵਿੱਚ ਜ਼ਿਕਰ ਤੁਹਾਡਾ ਵੀ ਹੈ, ਕਿਉਂਕਿ ਪਤਾ ਇਹ ਲੱਗ ਰਿਹਾ ਹੈ ਕਿ ਜਦੋਂ ਅੱਜ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਨੇ ਕਿਹਾ ਕਿ ਪਟਨਾ ਸਾਹਿਬ ਜਿਹੜੇ ਤੁਸੀਂ ਸਾਬਕਾ ਜਥੇਦਾਰ ਹੋ ਗਿਆਨੀ ਰਣਜੀਤ ਸਿੰਘ ਗੌਹਰੇ ਮਸਕੀਨ, ਕਿ ਕੋਈ ਵੀ ਦੋਸ਼ ਸਾਬਤ ਨਹੀਂ ਹੋਏ, ਇਸ ਤੋਂ ਬਾਅਦ ਹੀ ਇਹ ਜਿਹੜਾ ਉੱਥੋਂ ਆਦੇਸ਼ ਕਹਿ ਸਕਦੇ ਹਾਂ ਕਿ ਜਾਰੀ ਹੋਏ ਨੇ, ਜਿਹੜੀਆਂ ਤੁਹਾਡੀਆਂ ਸੇਵਾਵਾਂ ਬਹਾਲ ਕੀਤੀਆਂ ਗਈਆਂ ਨੇ, ਇਸ ਤੋਂ ਬਾਅਦ ਹੀ ਪਟਨਾ ਸਾਹਿਬ ਦੇ ਪੰਜ ਪਿਆਰਿਆਂ ਨੇ ਹੁਕਮਨਾਮਾ ਜਾਰੀ ਕੀਤਾ ਹੈ।
ਉਹਨਾਂ ਨੇ ਪੰਜ ਪਿਆਰੇ ਕਦੋਂ ਨੇ?
ਜੀ
ਜਿਹੜੇ ਅਕਾਲ ਤਖਤ ਤੋਂ ਤਲਵੇ ਹੁੰਦੇ ਨੇ ਜਾਂ ਛੇਕੇ ਹੁੰਦੇ ਨੇ, ਪੰਜ ਪਿਆਰੇ ਹੁੰਦੇ ਨੇ।
ਜੀ।
ਇਹ ਤਾਂ ਪੰਜ ਪਿਆਰੇ ਸਾਹਿਬਾਨ ਦੇ ਸਰਵਉੱਚ ਜਿਹੜੀ ਪਦਵੀ ਹੈ, ਸਨਮਾਨ ਹੈ ਪੰਥ ਵਿੱਚ, ਉਹਦਾ ਇਹ ਅਪਮਾਨ ਕਰ ਰਹੇ ਨੇ।
ਜੀ।
ਇਹ ਕਿਸ ਤਰ੍ਹਾਂ ਪੰਜ ਪਿਆਰੇ ਜਿਨ੍ਹਾਂ ਨੂੰ ਅਕਾਲ ਤਖਤ ਤਲਬ ਕੀਤਾ ਹੈ, ਉਹ ਪਹਿਲੇ ਤਲਬ ਕਰ ਚੁੱਕੇ, ਉਦੋਂ ਬਾਅਦ ਇਹ ਕਰਦੇ ਪਏ ਨੇ।
ਪਰ ਦੇਖੋ ਰਣਜੀਤ ਸਿੰਘ ਜੀ, ਦੇਖੋ ਇਸ ਵੇਲੇ ਜਿਹੜੀ ਸਿੱਖ ਸੰਗਤ ਹੈ ਉਹ ਦੁਵਿਧਾ ਦੇ ਵਿੱਚ ਹੈ।
ਉਹ ਜਿਵੇਂ ਹਰ ਅਪਰਾਧੀ,
ਉਹ ਇਸ ਕਰਕੇ ਹੈ, ਜਿੰਨਾ ਮਾਣ ਸਤਿਕਾਰ ਸ਼੍ਰੀ ਅਕਾਲ ਤਖਤ ਸਾਹਿਬ ਦਾ, ਜਿੰਨਾ ਸ਼੍ਰੀ ਕੇਸਗੜ੍ਹ ਸਾਹਿਬ ਦਾ, ਓਨਾ ਹੀ ਤਖਤ ਸ਼੍ਰੀ ਹਰਮੰਦਰ ਜੀ ਪਟਨਾ ਸਾਹਿਬ ਦਾ ਵੀ ਹੈ। ਤੇ ਉਹਨਾਂ ਦੇ ਵੱਲੋਂ ਜਿਹੜੀ ਇਹ ਗੱਲ ਕਹੀ ਗਈ ਹੈ, ਹਾਲਾਂਕਿ ਇਹ ਠੀਕ ਹੈ ਤੁਹਾਡੀ ਗੱਲ ਕਿ ਮੰਦਭਾਗਾ ਹੈ ਕਿ ਇੱਕ ਤਖਤ ਸਾਹਿਬਾਨ ਤੋਂ ਦੂਜੇ ਤਖਤ ਸਾਹਿਬਾਨ ਦੇ ਜਥੇਦਾਰ ਨੂੰ ਇਸ ਤਰ੍ਹਾਂ tankhaiya ਕਰਾਰ ਦੇਣਾ, ਪਰ ਉਹਨਾਂ ਦਾ ਕਹਿਣਾ ਹੈ ਕਿ ਮਾਣ ਸਨਮਾਨ ਨੂੰ, ਪਟਨਾ ਸਾਹਿਬ ਦੇ ਮਰਿਆਦਾ ਨੂੰ, ਪਰੰਪਰਾ ਨੂੰ ਤੇ ਉਹਨੂੰ ਠੇਸ ਪਹੁੰਚਾਈ ਗਈ ਹੈ, ਇਸ ਕਰਕੇ tankhaiya ਘੋਸ਼ਿਤ ਕੀਤਾ ਗਿਆ ਇਹਨਾਂ ਨੂੰ।
ਦੇਖੋ ਬੇਨਤੀ ਹੈ, ਸੁਣ ਲਓ ਗੱਲ ਸੁਣ ਲਓ। ਨਹੀਂ, ਜਿਸ ਦਿਨ ਗੱਲ ਸੁਣੋ, ਜਿਸ ਦਿਨ ਇਹਨਾਂ ਨੇ ਝੂਠ ਬੋਲ ਕੇ ਮੇਰੇ ਤੇ ਇਲਜ਼ਾਮ ਲਵਾਏ ਸੀ, ਉਹਦੇ 'ਚ ਇਹਨਾਂ ਨੇ ਪੇਸ਼ੀਆਂ, ਉੱਥੇ ਇਹਨਾਂ ਨੇ ਬਿਆਨ ਵੀ ਦਿੱਤੇ।
ਜੀ ਜੀ
ਇਹਨਾਂ ਕੋਲੋਂ ਸਬੂਤ ਮੰਗੋ, ਬਲਦੇਵ ਸਿੰਘ ਕੋਲੋਂ, ਇਹਨਾਂ ਗੁਰਦਿਆਲ ਸਿੰਘ ਕੋਲੋਂ ਸਬੂਤ ਮੰਗੋ ਵੀ ਗਿਆਨੀ ਰਣਜੀਤ ਸਿੰਘ ਦੇ ਖਿਲਾਫ ਕੀ ਸਬੂਤ ਆ ਤੁਹਾਡੇ ਕੋਲ।
ਜੀ ਜੀ
ਫਿਰ ਜਾਂਚ ਹੋ ਗਈ, ਫਿਰ ਸਾਰਾ ਕੁਝ ਹੋ ਗਿਆ, ਉਦੋਂ ਬਾਅਦ ਅਕਾਲ ਤਖਤ ਸਾਹਿਬ ਤੋਂ ਆਦੇਸ਼ ਵੀ ਹੋ ਗਿਆ।
ਜੀ।
ਫਿਰ ਇਹਨਾਂ ਨੂੰ ਆਦੇਸ਼ ਹੋਣ ਤੋਂ ਬਾਅਦ ਇਹ ਤੜਪੇ ਨੇ।
ਪਰ ਤੁਹਾਨੂੰ ਲੱਗਦਾ ਇਹ ਵੀ ਮਰਿਆਦਾ ਹੈ ਜਿਹੜੇ ਪੰਜ ਪਿਆਰਿਆਂ ਦੇ ਵੱਲੋਂ ਅੱਜ, ਹਾਲਾਂਕਿ ਦੇਖੋ ਇਹਦੇ ਵਿੱਚ ਹੈੱਡ ਗ੍ਰੰਥੀ ਨੇ, ਮੈਂ ਪਹਿਲਾਂ ਵੀ ਜ਼ਿਕਰ ਕਰ ਰਿਹਾ ਸੀ, ਇਸ ਦੇ ਵਿੱਚ ਬਹੁਤ ਸਾਰੇ ਨਾਮ ਨੇ ਜਿਹੜੇ ਇਸ ਵੇਲੇ ਤਖਤ ਸ੍ਰੀ ਪਟਨਾ ਸਾਹਿਬ ਤੇ ਸੇਵਾਵਾਂ ਨਿਭਾ ਰਹੇ ਨੇ, ਉਹਨਾਂ ਦੇ ਵੱਲੋਂ ਇਹ ਜਾਰੀ ਹੋਇਆ।
ਜਦ ਸਚਾਈ ਜਿਹੜੇ ਇਹਨਾਂ ਜਿਹੜੇ ਤਿੰਨ ਬੰਦੇ ਨੇ, ਸੁਣ ਲਓ, ਮੈਂ ਤੁਹਾਨੂੰ ਦੱਸਦਾ, ਤੁਹਾਨੂੰ ਮੈਂ ਲੈਟਰ ਭੇਜਣਾ ਜਿਹਦੇ ਚ ਅਮਰਜੀਤ ਸਿੰਘ, ਗੁਰਦਿਆਲ ਸਿੰਘ, ਜਸਵੰਤ ਸਿੰਘ, ਇਹ ਪੰਜ ਪਿਆਰੇ ਨਹੀਂ ਹੈਗੇ ਤਖਤ ਪਟਨਾ ਸਾਹਿਬ ਦੇ।
ਜੀ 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 ਜੀ
ਤਖਤ ਪਟਨਾ ਸਾਹਿਬ ਦੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਤੇ ਪ੍ਰੈਜ਼ੀਡੈਂਟ ਨੇ ਇਹ ਲੈਟਰ 12/12/22 ਨੂੰ ਇਹ ਅਕਾਲ ਤਖਤ ਸਾਹਿਬ ਲਿਖਿਆ ਹੋਇਆ, ਤੁਸੀਂ ਪੜ੍ਹ ਲਓ।
ਜੀ
ਇਹ ਤਾਂ ਪੰਜ ਪਿਆਰੇ ਹੈ ਹੀ ਨਹੀਂ ਉਹਨਾਂ ਦੇ ਅਕੋਰਡਿੰਗਲੀ।
ਜਿਹੜੀ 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 ਫਿਰ ਤੁਸੀਂ ਕਲੀਅਰ ਕਰ ਦਿਓ ਰਣਜੀਤ ਸਿੰਘ ਜੀ। ਦਰਅਸਲ ਇਹ ਗੱਲ ਹੈਗੀ ਹੈ ਕਿ ਅਸੀਂ ਚਾਹੁੰਦੇ ਹਾਂ ਕਿ ਜਿਹੜੀ ਸਿੱਖ ਕੌਮ ਹੈ ਇਸ ਵੇਲੇ ਸਾਡੀ ਰਾਹੀਂ ਤੁਹਾਨੂੰ ਸੁਣ ਰਹੀ ਹੈ, ਉਹਨਾਂ ਤੱਕ ਇੱਕ ਸਹੀ ਜਾਣਕਾਰੀ ਜਾਵੇ। ਜਿਹੜੇ ਨਾਮ ਨੇ ਇਸ ਦੇ ਵਿੱਚ ਫਿਰ ਤੁਸੀਂ ਕਲੀਅਰ ਕਰਿਓ। ਇਸ ਦੇ ਵਿੱਚ ਲਿਖਿਆ ਹੈ ਕਿ ਸਿੰਘ ਸਾਹਿਬ ਭਾਈ ਦਲੀਪ ਸਿੰਘ ਐਡੀਸ਼ਨਲ ਹੈੱਡ ਗ੍ਰੰਥੀ ਨੇ, ਸਿੰਘ ਸਾਹਿਬ ਭਾਈ ਬਲਦੇਵ ਸਿੰਘ ਜਥੇਦਾਰ ਨੇ, ਹੈੱਡ ਗ੍ਰੰਥੀ ਨੇ, ਸਿੰਘ ਸਾਹਿਬ ਭਾਈ ਅਮਰਜੀਤ ਸਿੰਘ ਨੇ, ਸਿੰਘ ਸਾਹਿਬ ਭਾਈ ਪਰਸ਼ੂਰਾਮ ਸਿੰਘ ਜੀ ਨੇ, ਸਿੰਘ ਸਾਹਿਬ ਭਾਈ ਗੁਰਦਿਆਲ ਸਿੰਘ ਜੀ ਨੇ। ਕੀ ਇਹਨਾਂ ਕੋਲੇ ਇਹ ਅਧਿਕਾਰ ਖੇਤਰ ਹੈ ਇਸ ਤਰ੍ਹਾਂ ਦਾ ਕਿ ਇਹ ਅਜਿਹਾ ਆਦੇਸ਼ ਦੇ ਸਕਣ?
ਦੇਖੋ ਜਿਹੜਾ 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 ਜਿਹੜੇ
ਇਹਨਾਂ ਕੋਲੇ ਅਧਿਕਾਰ ਖੇਤਰ ਹੈ ਇਹਨਾਂ ਦਾ ਇਸ ਤਰ੍ਹਾਂ?
ਦੇਖੋ, ਮੈਂ ਤੁਹਾਨੂੰ ਦੱਸ ਰਿਹਾ ਬਈ 10 ਦਸੰਬਰ 2022 ਦਾ ਲੈਟਰ ਮੇਰੇ ਕੋਲ ਹੈ, ਜਿਹਦਾ ਨੰਬਰ TPS 2022 ਹੈ, TPS special 2022।
ਜੀ ਜੀ
ਇਹਦੇ 'ਚ ਸਰਦਾਰ ਜਗਜੋਤ ਸਿੰਘ ਸੋਹੀ ਔਰ ਲਖਵਿੰਦਰ ਸਿੰਘ ਵਾਈਸ ਪ੍ਰੈਜ਼ੀਡੈਂਟ ਦੇ ਸਾਈਨ ਨੇ। ਉਹਦੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਲਿਖਿਆ ਗਿਆ ਹੈ ਕਿ ਇਹਨਾਂ ਵਿੱਚ ਭਾਈ ਗੁਰਦਿਆਲ ਸਿੰਘ, ਭਾਈ ਅਮਰਜੀਤ ਸਿੰਘ ਤੇ ਭਾਈ ਜਸਵੰਤ ਸਿੰਘ, ਇਹ ਪੰਜ ਪਿਆਰੇ ਥਾਪੇ ਹੋਏ ਨਹੀਂ ਹੈਗੇ, ਇਹਨਾਂ ਨੇ ਤਖਤ ਸਾਹਿਬ ਤੇ ਕਬਜ਼ਾ ਕੀਤਾ ਹੋਇਆ।
ਜੀ ਜੀ ਜੀ।
ਤੁਹਾਨੂੰ ਮੈਂ ਲੈਟਰ ਭੇਜ ਦੇਣਾ, ਤੁਸੀਂ ਸਾਰੇ ਸਕਰੀਨ ਤੇ ਦਿਖਾ ਦਿਓ।
ਚਲੋ ਲਾਸਟ ਸਵਾਲ ਹੈ, ਇਸ ਨੂੰ ਹੁਣ ਕਿਵੇਂ ਦੇਖਿਆ ਜਾਵੇ? ਕੀ ਇਹ ਮੰਨਿਆ ਜਾਵੇਗਾ, ਨਹੀਂ ਮੰਨਿਆ ਜਾਵੇਗਾ, ਜਾਂ ਜਿਨ੍ਹਾਂ ਦੇ ਵੱਲੋਂ ਇਹ ਆਦੇਸ਼ ਜਾਰੀ ਹੋਏ ਨੇ ਉਹਨਾਂ ਲਈ ਕਿਹਾ ਜਾ ਅੱਗੇ ਕਾਰਵਾਈ ਹੋਏਗੀ, ਕੀ ਕੁਝ ਹੋਏਗਾ?
ਦੇਖੋ ਜੀ, ਦੇਖੋ, ਤਖਤ ਪਟਨਾ ਸਾਹਿਬ ਕਿਸੇ ਦੇ ਪਿਓ ਦਾ ਖਰੀਦਿਆ ਹੋਇਆ ਥਾਂ ਨਹੀਂ ਹੈ, ਇਹ ਕੋਈ ਪ੍ਰਾਪਰਟੀ ਨਹੀਂ ਹੈ, ਇਹ ਖਾਲਸਾ ਪੰਥ ਦਾ ਤਖਤ ਹੈਗਾ। ਸ੍ਰੀ ਅਕਾਲ ਤਖਤ ਸਾਹਿਬ ਤੋਂ ਬਾਅਦ ਦੂਸਰਾ ਤਖਤ ਹੈ।
ਜੀ
ਖਾਲਸਾ ਪੰਥ ਜਿਹੜਾ ਉਹ ਫੈਸਲਾ ਕਰੇਗਾ ਇਸ ਗੱਲ ਦਾ, ਜਥੇਬੰਦੀਆਂ ਇਕੱਠੀਆਂ ਹੋਣਗੀਆਂ, ਉਹ ਫੈਸਲਾ ਇਸ ਗੱਲ ਦਾ ਕਰਨਗੀਆਂ ਕਿ ਉਹ ਜੇ ਬੀੜੀਆਂ ਸਿਗਰਟਾਂ ਪੀਣ ਵਾਲੇ ਪੰਜ ਪਿਆਰੇ ਹੋ ਸਕਦੇ ਨੇ।
ਜੀ। ਚਲੋ ਠੀਕ ਹੈ, ਬਹੁਤ ਧੰਨਵਾਦ। ਸਾਬਕਾ ਜਥੇਦਾਰ ਭਾਈ ਰਣਜੀਤ ਸਿੰਘ ਪਟਨਾ ਸਾਹਿਬ ਸਾਡੇ ਨਾਲ ਜੁੜੇ ਤੇ ਇਸ ਵੇਲੇ ਸਾਡੇ ਨਾਲ ਜਥੇਦਾਰ ਬਲਜੀਤ ਸਿੰਘ ਦਾਦੂਵਾਲ ਜੁੜੇ ਨੇ। ਦਾਦੂਵਾਲ ਸਾਹਿਬ, news18 ਤੇ ਸਵਾਗਤ ਹੈ। ਇੱਕ ਲੈਟਰ ਜਾਂ ਕਹਿ ਸਕਦੇ ਹਾਂ ਕਿ ਇੱਕ ਹੁਕਮਨਾਮਾ ਜਾਰੀ ਹੋਇਆ ਹੈ ਤਖਤ ਸ੍ਰੀ ਪਟਨਾ ਸਾਹਿਬ ਤੋਂ, ਜਿਸ ਦੇ ਵਿੱਚ ਪੰਜ ਪਿਆਰਿਆਂ ਦੇ ਵੱਲੋਂ ਇਹ ਹੁਕਮ ਦਿੱਤਾ ਗਿਆ ਹੈ ਤੇ ਤਖਤ ਸ੍ਰੀ ਅਕਾਲ ਤਖਤ ਸਾਹਿਬ ਅਤੇ ਇਸ ਵੇਲੇ ਜਿਹੜੇ ਮੌਜੂਦਾ ਜਥੇਦਾਰ ਨੇ ਗਿਆਨੀ ਕੁਲਦੀਪ ਸਿੰਘ ਗੜਗੱਜ ਤੇ ਟੇਕ ਸਿੰਘ, ਉਹਨਾਂ ਦੋਵਾਂ ਨੂੰ tankhaiya ਐਲਾਨ ਦਿੱਤਾ ਗਿਆ ਹੈ ਤਖਤ ਸ੍ਰੀ ਪਟਨਾ ਸਾਹਿਬ ਦੇ ਪੰਜ ਪਿਆਰਿਆਂ ਦੇ ਵੱਲੋਂ। ਇਸ ਨੂੰ ਕਿਵੇਂ ਦੇਖਿਆ ਜਾਵੇ? ਤੁਸੀਂ ਇਸ ਨੂੰ ਕਿਵੇਂ ਦੇਖਦੇ ਹੋ ਇਸ ਚੀਜ਼?
ਦੇਖੋ ਜੀ, ਸਾਰਾ ਪੰਥ ਜਾਣਦਾ ਕਿ ਮੌਜੂਦਾ ਹਾਲਾਤ ਬੜੇ ਚਿੰਤਾਜਨਕ ਨੇ।
ਜੀ।
ਜਿਹੜੇ ਹਾਲਾਤਾਂ ਵਿੱਚ ਕੁਲਦੀਪ ਸਿੰਘ ਗੜਗੱਜ ਨੂੰ ਲਾਇਆ ਗਿਆ, ਤਕਰੀਬਨ ਪੰਥ ਦੀਆਂ ਸੰਪਰਦਾਵਾਂ ਨੇ, ਨਿਹੰਗ ਸਿੰਘ ਜਥੇਬੰਦੀਆਂ, ਟਕਸਾਲਾਂ ਨੇ ਉਹਨਾਂ ਨੂੰ ਪ੍ਰਵਾਨ ਨਹੀਂ ਕੀਤਾ।
ਜੀ।
ਜਿਹੜੇ ਹਾਲਾਤਾਂ ਵਿੱਚ ਲਾਇਆ, ਨਾ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼, ਨਾ ਗੁਰੂ ਗ੍ਰੰਥ ਤੇ ਨਾ ਪੰਥ ਹੈ।
ਜੀ। ਜੀ।
ਕਮੇਟੀ ਦੇ ਮੁਲਾਜ਼ਮਾਂ ਨੇ ਉੱਥੇ ਦਸਤਾਰ ਬੰਨ੍ਹ ਦਿੱਤੀ।
ਜੀ।
ਔਰ ਜਿਸ ਤਰੀਕੇ ਦੇ ਉਹ ਫੈਸਲੇ ਲੈ ਰਹੇ ਆ ਹੁਣ ਦੇਖੋ, ਜਦੋਂ ਕੰਪਲੇਂਟਰ ਧਿਰਾਂ ਨੂੰ ਬੁਲਾਇਆ ਹੀ ਨਹੀਂ ਜਾਣਾ, ਮਾਮਲਾ ਵਿਚਾਰਿਆ ਹੀ ਨਹੀਂ ਜਾਣਾ, ਤੇ ਉਹ ਕਿਸ ਤਰ੍ਹਾਂ ਦਾ ਫੈਸਲਾ?
ਜੀ। ਜੀ।
ਉਹ ਤਾਂ ਸਿਆਸੀ ਜੋੜ ਤੋੜ ਹੈ ਸਾਰੇ। ਹੁਣ ਰਣਜੀਤ ਸਿੰਘ ਗੌਰੇ ਮਸਕੀਨ ਨੇ ਜਿਸ ਤਰੀਕੇ ਦੇ ਨਾਲ ਬਾਦਲ ਪਰਿਵਾਰ ਦੀਆਂ ਸਿਫਤ ਸਲਾਹਾਂ ਦੇ ਪੁਲ ਬੰਨੇ ਆ, ਸੁਖਬੀਰ ਸਿੰਘ ਬਾਦਲ ਦੀ ਪੁਸ਼ਤ ਪਨਾਹੀ ਕੀਤੀ ਹੈ ਉਸ ਤੋਂ ਸਾਰੀ ਗੱਲਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਉਹਦੇ ਸਾਰੇ ਗੁਨਾਹਾਂ ਤੇ ਪੋਚਾ ਲਾ ਕੇ, ਸ਼ੈਂਪੂ ਮਾਰ ਕੇ ਤੇ ਅੱਜ ਕੁਲਦੀਪ ਸਿੰਘ ਗੜਗੱਜ ਦੇ ਕੋਲੋਂ ਉਹਨੂੰ ਜਿਹੜਾ ਹੈਗਾ ਗੁਨਾਹ ਮੁਕਤ ਕਰ ਦਿੱਤਾ, ਜਦੋਂ ਕਿ ਉਹਨੂੰ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਤੋਂ ਪੰਜ ਪਿਆਰਿਆਂ ਨੇ ਜਿਹੜਾ ਫੈਸਲਾ ਦਿੱਤਾ ਸੀ ਉਹਨੂੰ ਅਣਗੌਲਿਆ ਕਰ ਦਿੱਤਾ।
ਜੀ। ਜੀ। ਜੀ।
ਜੇਕਰ ਕੁਲਦੀਪ ਸਿੰਘ ਗੜਗੱਜ ਨੇ ਕੋਈ ਇਦਾਂ ਦਾ ਫੈਸਲਾ ਲੈਣਾ ਸੀ, ਕੁਲਦੀਪ ਸਿੰਘ ਨੂੰ ਪਤਾ ਹੋਣਾ ਚਾਹੀਦਾ ਕਿ ਪੰਥ ਦੀਆਂ ਵੱਡੀਆਂ ਧਿਰਾਂ ਵੱਲੋਂ ਅਜੇ ਤੱਕ ਤਾਂ ਉਹਨਾਂ ਨੂੰ ਕੋਈ ਮਾਨਤਾ ਨਹੀਂ ਹੈ, ਪਰ ਉਹ ਫੈਸਲਾ ਇਦਾਂ ਦਾ ਲੈ ਰਹੇ ਨੇ ਕਿ ਉਹ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੇ ਪੰਜ ਪਿਆਰਿਆਂ ਨੂੰ ਦਰਕਿਨਾਰ ਕਰ ਰਹੇ ਹੈ।
ਜੀ। ਜੀ।
ਤੇ ਮੈਂ ਹੁਣੇ ਸੁਣ ਰਿਹਾ ਸੀ ਰਣਜੀਤ ਸਿੰਘ ਗੌਰੇ ਮਸਕੀਨ ਤੁਹਾਡੇ ਟੀਵੀ ਚੈਨਲ ਤੇ ਉਹ ਪੰਜ ਪਿਆਰਿਆਂ ਨੂੰ ਸਿਗਰਟਾਂ ਤੇ ਬੀੜੀਆਂ ਪੀਣੇ ਕਹਿ ਰਿਹਾ।
ਬਿਲਕੁਲ ਜੀ, ਇਹੀ ਸਵਾਲ ਹੈ।
ਕਿ ਇਸ ਤਰ੍ਹਾਂ ਦਾ
ਹੁਣ ਦੇਖੋ, ਇੱਕ ਤਖਤ ਸਾਹਿਬਾਨ ਦੇ ਦੂਜੇ ਤਖਤ ਸਾਹਿਬਾਨ ਦੇ ਜਥੇਦਾਰ ਨੂੰ ਇਸ ਢੰਗ ਦੇ ਨਾਲ ਕਿਹਾ ਜਾ ਰਿਹਾ ਹੈ ਕਿ tankhaiya ਕਰਾਰ ਦੇ ਦਿੱਤਾ ਗਿਆ ਹੈ ਇਸ ਦੇ ਵਿੱਚ।
ਹੁਣ ਦੇਖੋ, ਜਦੋਂ ਤਾਲਮੇਲ ਹੀ ਨਹੀਂ ਬਿਠਾਇਆ ਜਾ ਰਿਹਾ ਤੇ ਮੈਂ ਸਮਝਦਾ ਇਹਦੇ ਨਾਲ ਪੰਥ 'ਚ ਹੋਰ ਦੁਬਿਧਾ ਕ੍ਰੀਏਟ ਕੀਤੀਆਂ ਜਾ ਰਹੀਆਂ ਨੇ ਨਾ।
ਜੀ ਚਲੋ, ਬਹੁਤ ਧੰਨਵਾਦ ਬਲਜੀਤ ਸਿੰਘ ਦਾਦੂਵਾਲ ਜੀ ਸਾਡੇ ਨਾਲ ਜੁੜਨ ਦੇ ਲਈ। ਤਾਂ ਬਲਜੀਤ ਸਿੰਘ ਦਾਦੂਵਾਲ ਸਾਡੇ ਨਾਲ ਜੁੜੇ, ਰਣਜੀਤ ਸਿੰਘ ਗੌਰੇ ਮਸਕੀਨ ਜੁੜੇ, ਗੁਰਚਰਨ ਸਿੰਘ ਗਰੇਵਾਲ ਜੁੜੇ, ਬਹੁਤ ਧੰਨਵਾਦ। ਪਰ ਬਹੁਤ ਵੱਡਾ ਸਵਾਲ ਪੈਦਾ ਹੋ ਗਿਆ ਕਿ ਤਖਤ ਸ੍ਰੀ ਪਟਨਾ ਸਾਹਿਬ ਤੋਂ ਹੁਕਮਨਾਮਾ ਜਾਰੀ ਹੋਇਆ ਹੈ ਤੇ ਇਸ ਵੇਲੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਅਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ tankhaiya ਕਰਾਰ ਦੇ ਦਿੱਤਾ ਗਿਆ ਹੈ ਤੇ ਜਥੇਦਾਰ ਟੇਕ ਸਿੰਘ ਨੂੰ, ਜਿਹੜੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਨੇ, ਉਹਨਾਂ ਨੂੰ ਵੀ tankhaiya ਐਲਾਨ ਦਿੱਤਾ ਗਿਆ ਹੈ। ਤੇ ਉਧਰ ਸੋਭਾ ਸਿੰਘ ਦੀਆਂ ਪੇਂਟਿੰਗਸ ਬਿਨਾਂ ਕ੍ਰੈਡਿਟ ਵਰਤਣ ਤੇ ਇਤਰਾਜ਼ ਜਤਾਇਆ ਗਿਆ। ਸੋਭਾ ਸਿੰਘ ਦੇ ਪਰਿਵਾਰ ਦੇ ਵੱਲੋਂ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਨੂੰ ਇੱਕ ਚਿੱਠੀ ਲਿਖੀ ਗਈ ਹੈ, ਜਿਸ ਤੇ ਨਾਰਾਜ਼ਗੀ ਜਤਾਈ ਗਈ ਹੈ। ਸੋਭਾ ਸਿੰਘ ਦੇ ਪਰਿਵਾਰ ਦਾ ਕਹਿਣਾ ਹੈ ਕਿ ਗੁਰੂ ਹਰਗੋਬਿੰਦ ਸਾਹਿਬ ਦੀ ਪੇਂਟਿੰਗ ਬਿਨਾਂ ਕ੍ਰੈਡਿਟ ਵਰਤੀ ਗਈ ਹੈ, ਜਿਸ ਤੇ ਉਹਨਾਂ ਨੇ ਨਾਰਾਜ਼ਗੀ ਪ੍ਰਗਟਾਈ ਹੈ। ਸੋਭਾ ਸਿੰਘ ਦੇ ਪੋਤੇ ਨੇ ਹਿਰਦੇਪਾਲ ਸਿੰਘ, ਉਹਨਾਂ ਨੇ ਸੀਐਮ ਮਾਨ ਨੂੰ ਇੱਕ ਚਿੱਠੀ ਲਿਖੀ ਹੈ ਅਤੇ ਕਿਹਾ ਹੈ ਕਿ ਅਧਿਕਾਰੀਆਂ ਨੇ ਬਿਨਾਂ ਕ੍ਰੈਡਿਟ ਗੁਰੂ ਹਰਗੋਬਿੰਦ ਸਾਹਿਬ ਦੀ ਪੇਂਟਿੰਗ ਵਰਤੀ, ਅਤੇ ਸੂਚਨਾ ਤੇ ਲੋਕ ਸੰਪਰਕ ਵਿਭਾਗ ਨੇ ਪੇਂਟਿੰਗ ਨੂੰ ਸੋਸ਼ਲ ਮੀਡੀਆ ਤੇ ਵਰਤਿਆ ਹੈ। ਹਿਰਦੇਪਾਲ ਸਿੰਘ ਦੇ ਵੱਲੋਂ ਕਿਹਾ ਗਿਆ ਕਿ ਵਰਤੋਂ ਤੋਂ ਪਹਿਲਾਂ ਕਲਾਕਾਰ ਦੇ ਦਸਤਖਤ ਵੀ ਹਟਾ ਦਿੱਤੇ ਗਏ ਨੇ। ਕਲਾਕਾਰ ਦੇ ਸਾਈਨ ਹਟਾਉਣੇ ਕਾਪੀਰਾਈਟ ਦੀ ਸਿੱਧੀ ਉਲੰਘਣਾ ਹੈ। ਅਸੀਂ ਵਿੱਤੀ ਮੁਆਵਜ਼ੇ ਦੀ ਮੰਗ ਨਹੀਂ ਕਰ ਰਹੇ। ਪੇਂਟਿੰਗ ਦੀ ਵਰਤੋਂ ਲਈ ਪਰਿਵਾਰ ਤੋਂ ਰਸਮੀ ਇਜਾਜ਼ਤ ਲਈ ਜਾਣੀ ਚਾਹੀਦੀ ਹੈ। ਪਰਿਵਾਰ ਨੇ ਜ਼ਿੰਮੇਵਾਰ ਲੋਕਾਂ ਖਿਲਾਫ ਕਾਰਵਾਈ ਦੀ ਵੀ ਮੰਗ ਕੀਤੀ ਹੈ। ਤਾਂ ਦੱਸ ਦਈਏ ਕਿ ਪਰਿਵਾਰ ਇਹ ਦਾਅਵਾ ਕਰ ਰਿਹਾ ਹੈ ਕਿ ਜੋ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੀ ਤਸਵੀਰ ਹੈ, ਜੋ ਸੂਚਨਾ ਤੇ ਲੋਕ ਸੰਪਰਕ ਵਿਭਾਗ ਦੇ ਵੱਲੋਂ ਵਰਤੀ ਗਈ ਹੈ, ਉਸ ਦੇ ਵਿੱਚ ਜਿਹੜੀ ਤਸਵੀਰ ਆ ਉਹ ਸੋਭਾ ਸਿੰਘ ਦੇ ਵੱਲੋਂ ਪੇਂਟਿੰਗ ਬਣਾਈ ਗਈ ਸੀ, ਪਰ ਜਦੋਂ ਇਹ ਤਸਵੀਰ ਵਰਤੀ ਗਈ ਨਾ ਤਾਂ ਪਰਿਵਾਰ ਦੇ ਵੱਲੋਂ ਰਸਮੀ ਕੋਈ ਇਜਾਜ਼ਤ ਲਈ ਗਈ ਤੇ ਨਾ ਹੀ ਉਹਨਾਂ ਦੇ ਜਿਹੜੇ ਸਾਈਨ ਸੀ, ਹਸਤਾਖਰ ਸੀ, ਕਿਉਂਕਿ ਸੋਭਾ ਸਿੰਘ ਦੀ ਬਣਾਈ ਜੋ ਵੀ ਤਸਵੀਰ ਤੁਸੀਂ ਦੇਖੋਗੇ ਉਸ ਦੇ ਹੇਠਾਂ ਉਹਨਾਂ ਦਾ ਨਾਮ ਉਕਰਿਆ ਹੁੰਦਾ ਏ, ਉਹ ਵੀ ਹਟਾਇਆ ਗਿਆ। ਤਾਂ ਪਰਿਵਾਰ ਦੇ ਵੱਲੋਂ ਹੁਣ ਸੀਐਮ ਮਾਨ ਨੂੰ ਚਿੱਠੀ ਲਿਖੀ ਗਈ ਹੈ। ਸੋਭਾ ਸਿੰਘ ਦਾ ਇਹ ਪਰਿਵਾਰ ਹੈ। ਸੋਭਾ ਸਿੰਘ ਦੇ ਪਰਿਵਾਰ ਵੱਲੋਂ ਸੀਐਮ ਮਾਨ ਨੂੰ ਚਿੱਠੀ ਲਿਖ ਕੇ ਨਾਰਾਜ਼ਗੀ ਜਤਾਈ ਗਈ ਹੈ ਕਿ ਗੁਰੂ ਹਰਗੋਬਿੰਦ ਸਾਹਿਬ ਦੀ ਪੇਂਟਿੰਗ ਬਿਨਾਂ ਕ੍ਰੈਡਿਟ ਵਰਤੀ ਗਈ ਹੈ, ਜਿਸ ਤੇ ਉਹ ਨਾਰਾਜ਼ ਨੇ। ਉਹਨਾਂ ਨੇ ਕਾਰਵਾਈ ਦੀ ਵੀ ਮੰਗ ਕੀਤੀ ਹੈ ਕਿ ਅਧਿਕਾਰੀਆਂ ਨੇ ਬਿਨਾਂ ਕ੍ਰੈਡਿਟ ਗੁਰੂ ਹਰਗੋਬਿੰਦ ਸਾਹਿਬ ਦੀ ਪੇਂਟਿੰਗ ਵਰਤੀ ਹੈ। ਹਿਰਦੇਪਾਲ ਸਿੰਘ ਪੋਤਰੇ ਨੇ ਸੋਭਾ ਸਿੰਘ ਦੇ, ਉਹਨਾਂ ਨੇ ਕਿਹਾ ਕਿ ਲੋਕ ਸੰਪਰਕ ਵਿਭਾਗ ਦੇ ਵੱਲੋਂ ਪੇਂਟਿੰਗ ਨੂੰ ਸੋਸ਼ਲ ਮੀਡੀਆ ਤੇ ਵਰਤਿਆ ਗਿਆ ਤੇ ਵਰਤੋਂ ਤੋਂ ਪਹਿਲਾਂ ਕਲਾਕਾਰ ਦੇ ਦਸਤਖਤ ਵੀ ਹਟਾ ਦਿੱਤੇ ਗਏ ਤੇ ਕਲਾਕਾਰ ਦੇ ਸਾਈਨ ਹਟਾਉਣੇ ਕਾਪੀਰਾਈਟ ਦੀ ਸਿੱਧੀ ਉਲੰਘਣਾ ਹੈ। ਅਸੀਂ ਵਿੱਤੀ ਮੁਆਵਜ਼ੇ ਦੀ ਮੰਗ ਨਹੀਂ ਕਰ ਰਹੇ। ਹਿਰਦੇਪਾਲ ਨੇ ਕਿਹਾ ਕਿ ਪੇਂਟਿੰਗ ਦੀ ਵਰਤੋਂ ਲਈ ਪਰਿਵਾਰ ਤੋਂ ਰਸਮੀ ਇਜਾਜ਼ਤ ਲੈਣੀ ਜ਼ਰੂਰੀ ਸੀ। ਪਰਿਵਾਰ ਨੇ ਜ਼ਿੰਮੇਵਾਰ ਲੋਕਾਂ ਖਿਲਾਫ ਕਾਰਵਾਈ ਦੀ ਮੰਗ ਕੀਤੀ ਹੈ। ਤੇ ਉਧਰ ਕੇਂਦਰ ਸਰਕਾਰ ਨੇ ਪੰਜਾਬ ਦੀ ਕਰਜ਼ਾ ਲੈਣ ਦੀ ਲਿਮਟ ਦੇ ਵਿੱਚ ਕਟੌਤੀ ਕਰ ਦਿੱਤੀ ਹੈ। ਕਰਜ਼ਾ ਲੈਣ ਦੀ ਸੀਮਾ 'ਚ 16,477 ਕਰੋੜ ਰੁਪਏ ਦੀ ਕਟੌਤੀ ਕੀਤੀ ਗਈ ਹੈ। ਬਿਜਲੀ ਸਬਸਿਡੀ ਦਾ ਬਕਾਇਆ ਨਾ ਚੁਕਾਏ ਜਾਣ ਤੇ ਇਹ ਕਟੌਤੀ ਕੀਤੀ ਹੈ ਅਤੇ 5444 ਕਰੋੜ ਰੁਪਏ ਦਾ ਬਕਾਇਆ ਨਾ ਚੁਕਾਏ ਜਾਣ ਤੇ ਕਟੌਤੀ ਕੀਤੀ ਗਈ ਹੈ। ਪੰਜਾਬ ਸਰਕਾਰ ਦੇ ਵੱਲੋਂ ਮੰਗੇ 47,000 ਕਰੋੜ ਦੇ ਕਰਜ਼ 'ਚ 16,000 ਕਰੋੜ ਤੋਂ ਜ਼ਿਆਦਾ ਦੀ ਕਟੌਤੀ ਕਰ ਦਿੱਤੀ ਗਈ ਹੈ। ਪੰਜਾਬ ਨੂੰ ਪਹਿਲੇ 9 ਮਹੀਨਿਆਂ ਲਈ 21,905 ਕਰੋੜ ਰੁਪਏ ਦੇ ਕਰਜ਼ ਦੀ ਪ੍ਰਵਾਨਗੀ ਮਿਲੀ ਹੈ। ਹਾਲਾਂਕਿ 9 ਮਹੀਨਿਆਂ ਲਈ 38,382 ਕਰੋੜ ਰੁਪਏ ਕਰਜ਼ਾ ਹੱਦ ਬਣਦੀ ਹੈ, ਜੋ ਘਟਾ ਦਿੱਤੀ ਗਈ ਹੈ। ਮੌਜੂਦਾ ਵਿੱਤੀ ਸਾਲ ਲਈ ਪੰਜਾਬ ਨੇ 51,117 ਕਰੋੜ ਰੁਪਏ ਦਾ ਕਰਜ਼ਾ ਮੰਗਿਆ ਹੈ ਤੇ ਕੇਂਦਰ ਵੱਲੋਂ ਕੀਤੀ ਇਸ ਕਟੌਤੀ ਦਾ ਪੰਜਾਬ ਤੇ ਵੱਡਾ ਪ੍ਰਭਾਵ ਪੈ ਸਕਦਾ ਹੈ, ਕਿਉਂਕਿ ਪੰਜਾਬ ਹਰ ਸਾਲ ਵੱਡੇ ਪੱਧਰ ਤੇ ਕਰਜ਼ੇ ਤੇ ਨਿਰਭਰ ਹੈ। ਵਿੱਤੀ ਸਾਲ 2025-26 ਦੇ ਅੰਤ ਤੱਕ ਸੂਬੇ ਦਾ ਕੁੱਲ ਬਕਾਇਆ ਕਰਜ਼ਾ 417 ਲੱਖ ਕਰੋੜ ਰੁਪਏ ਹੋ ਜਾਵੇਗਾ। ਤਾਂ ਹੁਣ ਕਰਜ਼ੇ ਦੀ ਹੱਦ ਦੇ ਵਿੱਚ ਕਟੌਤੀ ਕੀਤੀ ਗਈ ਹੈ ਸੈਂਟਰ ਸਰਕਾਰ ਦੇ। ਤੇ ਉਧਰ UAE ਦੇ ਵਿੱਚ ਟਰੰਪ ਦੇ ਅਨੋਖੇ ਸਵਾਗਤ ਤੇ ਮੁਸਲਿਮ ਭਾਈਚਾਰੇ ਨੇ ਇਤਰਾਜ਼ ਜਤਾਇਆ। ਮਹਿਲਾਵਾਂ ਦੇ ਵੱਲੋਂ ਵਾਲ ਲਹਿਰਾ ਕੇ ਸਵਾਗਤ ਤੇ ਇਤਰਾਜ਼ ਜਤਾਇਆ ਗਿਆ ਹੈ। ਮੌਲਾਨਾ ਕਾਰੀ ਇਸਹਾਕ ਗੌਰਾ ਨੇ ਇਸ ਮਾਮਲੇ ਤੇ ਚਿੰਤਾ ਜਤਾਈ ਹੈ ਤੇ ਘਟਨਾ ਨੂੰ ਇਸਲਾਮਿਕ ਸੰਸਕ੍ਰਿਤੀ ਤੇ ਗੰਭੀਰ ਹਮਲਾ ਦੱਸਿਆ। ਪਿਛਲੇ ਦਿਨੀ ਜਦੋਂ ਰਾਸ਼ਟਰਪਤੀ ਡੋਨਲਡ ਟਰੰਪ UAE ਪਹੁੰਚੇ ਸਨ ਤਾਂ ਉਹਨਾਂ ਦਾ ਕੁਝ ਇਸ ਤਰ੍ਹਾਂ ਸਵਾਗਤ ਕੀਤਾ ਗਿਆ ਸੀ, ਹੇਅਰ ਫਲਿੱਪਿੰਗ ਡਾਂਸ ਕੀਤਾ ਗਿਆ ਸੀ। ਦਰਅਸਲ UAE ਅਰਬੀ ਤੇ ਮੁਸਲਿਮ ਬਹੁਤਾਤ ਵਾਲਾ ਦੇਸ਼ ਹੈ, ਜਿਸ ਕਾਰਨ ਇਹਨਾਂ ਮਹਿਲਾਵਾਂ ਨੂੰ ਇਸਲਾਮਿਕ ਧਰਮ ਨਾਲ ਸੰਬੰਧਿਤ ਦੱਸਿਆ ਗਿਆ ਸੀ। ਤਾਂ ਸਵਾਗਤ ਹੋਇਆ ਹੇਅਰ ਫਲਿੱਪਿੰਗ ਡਾਂਸ ਦੇ ਨਾਲ ਡੋਨਲਡ ਟਰੰਪ ਦਾ, ਜਿਸ ਤੇ ਹੁਣ ਮੁਸਲਿਮ ਭਾਈਚਾਰੇ ਦੇ ਵੱਲੋਂ ਇਤਰਾਜ਼ ਜਤਾਇਆ ਗਿਆ ਕਿ ਅਜਿਹਾ ਨਹੀਂ ਕਰਨਾ ਚਾਹੀਦਾ ਸੀ, ਇਹ ਇਸਲਾਮਿਕ ਸੰਸਕ੍ਰਿਤੀ ਤੇ ਗੰਭੀਰ ਹਮਲਾ ਹੈ। ਜਿਹੜੇ ਮੌਲਾਨਾ ਨੇ ਕਾਰੀ ਇਸਹਾਕ ਗੌਰਾ, ਉਹਨਾਂ ਨੇ ਇਸ ਮਾਮਲੇ ਤੇ ਚਿੰਤਾ ਜਤਾਈ ਹੈ ਕਿ ਮਹਿਲਾਵਾਂ ਵੱਲੋਂ ਵਾਲ ਲਹਿਰਾ ਕੇ ਸਵਾਗਤ ਕਰਨਾ ਗਲਤ ਹੈ। ਇਤਰਾਜ਼ ਜਤਾਇਆ ਗਿਆ ਮੁਸਲਿਮ ਭਾਈਚਾਰੇ ਦੇ ਵੱਲੋਂ। ਕਾਫੀ ਇਹ ਵੀਡੀਓ ਵਾਇਰਲ ਵੀ ਹੋਈ। ਜਦੋਂ ਅਮਰੀਕੀ ਰਾਸ਼ਟਰਪਤੀ UAE ਦੌਰੇ ਤੇ ਆਏ ਤਾਂ ਉਹਨਾਂ ਦਾ ਇਸ ਢੰਗ ਦੇ ਨਾਲ ਵਾਲ ਲਹਿਰਾ ਕੇ ਸਵਾਗਤ ਕੀਤਾ ਗਿਆ, ਜਿਸ ਤੇ ਮੁਸਲਿਮ ਭਾਈਚਾਰੇ ਦੇ ਵੱਲੋਂ ਇਤਰਾਜ਼ ਜਤਾਇਆ ਗਿਆ ਤੇ ਇਸ ਨੂੰ ਸੰਸਕ੍ਰਿਤੀ ਤੇ ਸੱਭਿਅਤਾ ਦੇ ਅਗੇਂਸਟ ਦੱਸਿਆ ਗਿਆ।
एक वीडियो बहुत तेज़ी के साथ वायरल हो रहा है, जिसमें अमेरिका के प्रेसिडेंट के इस्तकबाल के लिए नौजवान लड़कियों द्वारा हेयर फ्लिपिंग डांस करवाया गया है और अफसोस उसे इस्लामिक कल्चर का हिस्सा भी बताया गया है, जो काबिल मजम्मत है। हमें ये बात याद रखनी चाहिए कि मज़हब इस्लाम ने महिलाओं को बहुत सम्मान दिया है। जैसे किसी कीमती को ढाक कर और छुपा कर रखा जाता है, वैसे ही महिलाओं को हुक्म दिया है कि उनको छुपा कर और ढाक कर रखो। हमें ये बात भी याद रखनी चाहिए कि मज़हब इस्लाम में इसकी कोई गुंजाइश नहीं और इसको जो इस्लामिक कल्चर का हिस्सा बताया जा रहा है, हम इस बात का कंडम करते हैं।
ਉਧਰ ਐਕਟਰ ਪਰੇਸ਼ ਰਾਵਲ ਨੇ ਹੇਰਾ ਫੇਰੀ 3 ਤੋਂ ਕਿਨਾਰਾ ਕਰ ਲਿਆ। ਪਰੇਸ਼ ਰਾਵਲ ਤੇ ਹੇਰਾ ਫੇਰੀ 3 ਦੀ ਸ਼ੂਟਿੰਗ ਵਿਚਾਲੇ ਛੱਡਣ ਦੇ ਇਲਜ਼ਾਮ ਲੱਗੇ ਨੇ। ਅਕਸ਼ੇ ਕੁਮਾਰ ਨੇ ਪਰੇਸ਼ ਰਾਵਲ ਨੂੰ 25 ਕਰੋੜ ਦਾ ਲੀਗਲ ਨੋਟਿਸ ਭੇਜਿਆ ਹੈ। ਗੈਰ ਪ੍ਰੋਫੈਸ਼ਨਲ ਰਵੱਈਆ ਅਪਣਾਉਣ ਤੇ 25 ਕਰੋੜ ਰੁਪਏ ਮੰਗੇ ਗਏ ਨੇ। ਫਿਲਮ ਦੇ ਪ੍ਰੋਡਿਊਸਰ ਨੇ ਵੀ ਅਕਸ਼ੇ ਕੁਮਾਰ ਦੱਸ ਦਈਏ ਕਿ ਫਿਲਮ ਦੇ ਪ੍ਰੋਡਿਊਸਰ ਨੇ ਤੇ ਪਰੇਸ਼ ਰਾਵਲ ਨੇ ਖੁਦ ਫਿਲਮ ਛੱਡਣ ਦੀ ਜਾਣਕਾਰੀ ਦਿੱਤੀ ਹੈ। ਬਾਬੂ ਭਈਆ ਤੋਂ ਬਿਨਾਂ ਇਹ ਫਿਲਮ ਨਹੀਂ ਬਣ ਸਕਦੀ। ਸੁਨੀਲ ਸ਼ੈਟੀ ਨੇ ਕਿਹਾ ਹੈ ਕਿ 2026 ਦੇ ਵਿੱਚ ਇਹ ਫਿਲਮ ਹੇਰਾ ਫੇਰੀ 3 ਆਉਣੀ ਹੈ, ਪਰ ਉਸ ਤੋਂ ਪਹਿਲਾਂ ਪਰੇਸ਼ ਰਾਵਲ ਇਸ ਫਿਲਮ ਤੋਂ ਕਿਨਾਰਾ ਕਰ ਚੁੱਕੇ ਨੇ ਤੇ ਜਿਸ ਤੋਂ ਬਾਅਦ ਅਕਸ਼ੇ ਕੁਮਾਰ ਦੇ ਵੱਲੋਂ ਪਰੇਸ਼ ਰਾਵਲ ਨੂੰ 25 ਕਰੋੜ ਦਾ ਲੀਗਲ ਨੋਟਿਸ ਭੇਜਿਆ ਗਿਆ। ਪਰੇਸ਼ ਰਾਵਲ ਤੇ ਹੇਰਾ ਫੇਰੀ 3 ਦੀ ਸ਼ੂਟਿੰਗ ਵਿਚਾਲੇ ਛੱਡਣ ਦਾ ਇਲਜ਼ਾਮ ਹੈ। ਦੱਸ ਦਈਏ ਕਿ ਹੇਰਾ ਫੇਰੀ ਪਹਿਲੀ ਜਿਹੜੀ ਫਿਲਮ ਆਈ ਸੀ, ਜਿਸ ਤੋਂ ਬਾਅਦ ਦੋ ਫਿਲਮਾਂ ਆਈਆਂ, ਹੇਰਾ ਫੇਰੀ 2 ਬਹੁਤ ਪਸੰਦ ਕੀਤੀ ਗਈ, ਕਾਮੇਡੀ ਫਿਲਮ ਸੀ। ਬਾਬੂ ਭਈਆ ਦਾ ਕਿਰਦਾਰ ਪਰੇਸ਼ ਰਾਵਲ ਦੇ ਵੱਲੋਂ ਇਸ ਫਿਲਮ ਦੇ ਵਿੱਚ ਨਿਭਾਇਆ ਜਾ ਰਿਹਾ ਸੀ ਹੁਣ ਵੀ, ਤੇ ਉਸ ਮਾਮਲੇ ਨੂੰ ਲੈ ਕੇ ਕਿਉਂਕਿ ਪਰੇਸ਼ ਰਾਵਲ ਦੇ ਵੱਲੋਂ ਫਿਲਮ ਛੱਡ ਦਿੱਤੀ ਗਈ ਤੇ ਅਕਸ਼ੇ ਕੁਮਾਰ ਨੇ 25 ਕਰੋੜ ਦਾ ਲੀਗਲ ਨੋਟਿਸ ਭੇਜਿਆ ਕਿ ਪਰੇਸ਼ ਰਾਵਲ ਦੇ ਵੱਲੋਂ ਗੈਰ ਪ੍ਰੋਫੈਸ਼ਨਲ ਰਵੱਈਆ ਅਪਣਾਇਆ ਗਿਆ, ਇਸ ਲਈ 25 ਕਰੋੜ ਰੁਪਇਆ ਦੇਣਾ ਬਣਦਾ ਹੈ। ਫਿਲਮ ਦੇ ਪ੍ਰੋਡਿਊਸਰ ਵੀ ਨੇ ਅਕਸ਼ੇ ਕੁਮਾਰ ਤੇ ਪਰੇਸ਼ ਰਾਵਲ ਨੇ ਖੁਦ ਫਿਲਮ ਛੱਡਣ ਦੀ ਜਾਣਕਾਰੀ ਵੀ ਦਿੱਤੀ ਹੈ। ਤੇ ਦੂਜੇ ਪਾਸੇ ਸੁਨੀਲ ਸ਼ੈਟੀ ਨੇ ਕਿਹਾ ਕਿ ਬਾਬੂ ਭਈਆ ਤੋਂ ਬਿਨਾਂ ਇਹ ਫਿਲਮ ਨਹੀਂ ਬਣ ਸਕਦੀ।
You know, if there was a camera this side, and if it would catch your expression, that's the exact expression I would have, even answering it. I mean, it's an absolute shock to me, and I'm here because I heard it yesterday, and then today some more news came about. So I need to call and find out, and I'm completely heartbroken because if there was one film that I was looking forward to, it was Hera Pheri. You know.
And the netizens are also very, very upset. Like they are saying we don't want Hera Pheri 3 without the OG
No, it cannot happen. It cannot happen. It 100% cannot happen without Paresh Rawal. It can 99% happen without, it can happen, 1% can happen without me and Akshay. But 100% can't happen without Paresh ji. No, it doesn't. Raju and Sham, if they are not hammered by Babu Bhaiya, it doesn't work.
No, so for me it's like...
Yeah, no, I...
ਤੇ ਉਧਰ ਕਾਂਗਰਸੀ ਲੀਡਰ ਅਤੇ ਸਾਬਕਾ ਐਮਪੀ ਮੁਹੰਮਦ ਸਦੀਕ ਦਾ ਸੁਰੀਲਾ ਅੰਦਾਜ਼ ਸਾਹਮਣੇ ਆਇਆ। ਮੁਹੰਮਦ ਸਦੀਕ ਅਤੇ ਚੰਨੀ ਦੀ ਮਹਿਫਿਲ ਸਜਾਉਂਦਿਆਂ ਦੀ ਇੱਕ ਵੀਡੀਓ ਸਾਹਮਣੇ ਆਈ, ਜਿਸ ਦੇ ਵਿੱਚ ਚਰਨਜੀਤ ਸਿੰਘ ਚੰਨੀ ਮੌਜੂਦਾ ਸਾਂਸਦ ਨੇ, ਸਾਬਕਾ ਮੁੱਖ ਮੰਤਰੀ ਨੇ, ਉਹ ਬੈਠੇ ਨੇ ਤੇ ਨਾਲ ਹੀ ਮੁਹੰਮਦ ਸਦੀਕ ਇੱਕ ਗਾਣਾ ਗਾ ਰਹੇ ਨੇ।
ਅਸੀਂ ਤੈਨੂੰ ਰੱਬ ਕਹਿ ਦਿੱਤਾ, ਭੋਲੇਪਣ ਚ ਹੋਈ ਏ ਨਦਾਨੀ, ਫੁੱਲਾਂ ਵਾਂਗੂ ਅਸੀਂ ਤੈਨੂੰ ਰੱਬ ਕਹਿ ਦਿੱਤਾ, ਭੋਲੇਪਣ ਚ ਹੋਈ ਏ ਨਦਾਨੀ। ਅਸੀਂ ਤੈਨੂੰ ਰੱਬ ਕਹਿ ਦਿੱਤਾ, ਭੋਲੇਪਣ ਚ ਹੋਈ ਏ ਨਦਾਨੀ। ਫੁੱਲਾਂ ਵਾਂਗੂ ਮਹਿਕਦੀ ਏ, ਸਾਨੂੰ ਸੂਲਾਂ ਵਾਂਗੂ ਚੁਭਦੀ ਜਵਾਨੀ। ਵੀ ਜਿਉਂ ਕੇ ਅਸੀਂ ਕੀ ਕਰਨਾ, ਕੀ ਕਰਨਾ, ਕਿਉਂਕਿ ਅਸੀਂ ਕੀ ਕਰਨਾ। ਘੁੱਟ ਜ਼ਹਿਰ ਦੀ ਕਿਤੋਂ ਕਿਉਂ ਲਿਆ ਕੇ ਪਿਆ ਦੇ, ਹੱਥਾਂ ਨੂੰ ਮਹਿੰਦੀ ਫੇਰ ਲਾ ਲਵੀਂ। ਪਹਿਲਾਂ ਯਾਰ ਦੀ ਕੁੱਲੀ ਨੂੰ ਅੱਗ, ਯਾਰ ਦੀ ਕੁੱਲੀ ਨੂੰ ਅੱਗ, ਯਾਰ ਦੀ ਕੁੱਲੀ ਨੂੰ ਅੱਗ ਲਾ।
ਵਿਪਤਾ ਚ ਪਾ ਦਿੰਦੀ ਹੈ। ਈ ਸ਼ਾਪਿੰਗ ਕੰਪਨੀ Amazon ਵੀ ਇਹੀ ਹੋਇਆ ਏ, ਕਿਉਂਕਿ Amazon ਨੂੰ 100 ਰੁਪਏ ਦਾ ਆਰਡਰ ਕੈਂਸਲ ਕਰਨਾ ਭਾਰੀ ਪੈ ਗਿਆ। ਰੱਖੜੀ ਤੇ ਇੱਕ ਭੈਣ ਨੇ ਭਰਾ ਲਈ 100 ਰੁਪਏ ਦੀ ਮੋਟੂ ਪਤਲੂ ਵਾਲੀ ਰੱਖੜੀ ਆਰਡਰ ਕੀਤੀ ਸੀ, ਪਰ Amazon ਨੇ ਇੱਕ ਦਿਨ ਬਾਅਦ ਹੀ ਆਰਡਰ ਰੱਦ ਕਰ ਦਿੱਤਾ, ਜਿਸ ਤੇ ਹੁਣ ਮੁੰਬਈ ਦੀ ਕੰਜ਼ਿਊਮਰ ਫੋਰਮ ਕੋਰਟ ਨੇ ਮਹਿਲਾ ਦੀ ਸ਼ਿਕਾਇਤ ਤੇ ਕੰਪਨੀ ਨੂੰ 40,000 ਦਾ ਜੁਰਮਾਨਾ ਲਾ ਦਿੱਤਾ ਹੈ। 40,000 ਦਾ ਜੁਰਮਾਨਾ ਲਾਇਆ ਗਿਆ Amazon ਨੂੰ। ਦਰਅਸਲ ਇੱਕ ਰੱਖੜੀ ਇੱਕ ਭੈਣ ਦੇ ਵੱਲੋਂ ਖਰੀਦੀ ਗਈ ਸੀ, ਪਰ ਕੰਪਨੀ ਦੇ ਵੱਲੋਂ ਇਹ ਆਰਡਰ ਰੱਦ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਉਹ ਕੰਜ਼ਿਊਮਰ ਕੋਰਟ ਦੇ ਵਿੱਚ ਪਹੁੰਚ ਗਈ ਤੇ ਕੰਜ਼ਿਊਮਰ ਕੋਰਟ ਦੇ ਵੱਲੋਂ ਇਸ ਮਹਿਲਾ ਦੀ ਸ਼ਿਕਾਇਤ ਦੇ ਉੱਤੇ ਕੰਪਨੀ ਨੂੰ 40,000 ਦਾ ਜੁਰਮਾਨਾ ਲਾ ਦਿੱਤਾ ਗਿਆ ਹੈ। ਤਾਂ 100 ਰੁਪਏ ਦੀ ਰੱਖੜੀ ਦੇ ਲਈ 40,000 ਦਾ ਜੁਰਮਾਨਾ ਲੱਗਿਆ ਹੈ।